ਅਸੀਂ ਇਹ ਗੱਲ ਕਹਿਤੀ ਕਿ ਪਿੰਡ ਦਾ ਜਿਹੜਾ ਬੰਦਾ ਕਿਸੇ ਪਾਰਟੀ ਦੇ ਨਾਂ ਤੇ ਸਰਪੰਚ ਬਣਨਾ ਚਾਹੁੰਦਾ, ਉਹਨੂੰ ਬਿਲਕੁਲ ਨਾ ਬਣਨ। ਪੰਚਾਇਤ ਬਣਾਵੇ, ਇੱਕ ਲਿਫਾਫੇ ਚੋਂ ਨਾ ਨਿਕਲੇ ਵੀ ਕਾਂਗਰਸ ਦਾ ਐਮਐਲਏ ਕੱਢ ਕੇ ਭੇਜ ਦੇ, ਵਜ਼ੀਰ ਕੱਢ ਕੇ ਭੇਜ ਦੇ ਵੀ ਆਹ ਠੀਕ ਹੈ ਜੀ, ਫਲਾਣੇ ਨੂੰ ਸਰਬਸੰਮਤੀ ਕਰ ਦਿਓ, ਉਹ ਤਾਂ ਨਾ ਸਰਬਸੰਮਤੀ ਕਰੋ। ਕੋਈ ਵੀ ਆ ਜਿਹੜੀਆਂ ਨੇ ਧੜੇਬੰਦੀ ਕਰਕੇ ਅਗਲੇ ਜਿਹੜੀਆਂ ਨੇ ਗ੍ਰਾਂਟਾਂ ਖਾਣ ਡੇ ਨੇ, ਕੋਈ ਗ੍ਰਾਂਟਾਂ ਖਾ ਨਹੀਂ ਸਕੂਗਾ। ਲੋਕਾਂ ਨਾਲ ਧੋਖਾ ਨਹੀਂ ਹੋਊਗਾ। ਉਹ ਕਿਵੇਂ? ਹੁਣ ਦਿੱਲੀ ਵਾਲਿਆਂ ਨੇ ਕਿਹਾ ਬੜੇ ਇਮਾਨਦਾਰ ਨੇ, ਬੜੇ ਇਮਾਨਦਾਰ ਨੇ, ਨਿਕਲੇ ਨਖਿੱਧ। ਜਿੰਨਿਆਂ ਥਾਵਾਂ ਤੇ ਸਰਬਸੰਮਤੀ ਹੈ, ਉਹਨਾਂ ਪਿੰਡਾਂ ਦੀ ਨੁਹਾਰ ਤੁਸੀਂ ਦੇਖੋ ਬਹੁਤ ਚੰਗੀ ਹੈ।
ਜਿਹੜੀਆਂ ਪੰਚਾਇਤਾਂ ਹੋਣਗੀਆਂ ਬਿਨਾਂ ਸਰਕਾਰਾਂ ਤੋਂ ਨਹੀਂ ਚੱਲਦੀਆਂ, ਕਹਿੰਦੇ ਕਹਿੰਦੇ ਜੋ ਕੁਝ ਲੈਣਾ ਪੈਂਦਾ ਸਰਕਾਰਾਂ ਤੋਂ ਪਿੰਡ ਨੂੰ ਸਵਾਰਨਾ, ਉਹ ਚੀਜ਼ਾਂ ਹੁੰਦੀਆਂ ਨੇ।
ਨਹੀਂ ਨਹੀਂ ਮੈਂ ਤਾਂ ਮੈਂ ਕਿਹਾ ਤੁਹਾਨੂੰ ਜਿੰਨੀਆਂ ਸਰਬਸੰਮਤੀ ਦੀਆਂ ਪੰਚਾਇਤਾਂ ਨੇ, ਗ੍ਰਾਂਟਾਂ ਨੂੰ ਉਹਨਾਂ ਦੇ ਮਗਰ ਮਗਰ ਤੁਰੀਆਂ ਫਿਰਦੀਆਂ ਨੇ, ਪੈਰਾਂ 'ਚ ਤੁਰੀਆਂ ਫਿਰਦੀਆਂ ਨੇ। ਬੀਬੀਆਂ ਆਪਣੀਆਂ ਦੋ ਮੈਂਬਰ ਦੇ ਦੇਣ, ਦੋ ਜਵਾਨ ਨੇ ਉਹ ਦੇ ਦੇਣ, ਤੇ ਇੱਕ ਅਸੀਂ ਜਿਹੜੀਆਂ ਨਾ ਜਿਹੜੇ ਨੇ ਐਕਸ ਸਰਵਿਸਮੈਨ ਅਸੀਂ ਉਹਨਾਂ ਦਾ ਰੱਖਿਆ।
ਪੰਜਾਬ ਦੇ ਵਿੱਚ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਨੇ, ਧੜੇ ਬਣੇ ਹੋਏ ਨੇ, ਖਾਸ ਤੌਰ ਤੇ ਪਿੰਡਾਂ ਤੋਂ ਸ਼ੁਰੂਆਤ ਹੋ ਜਾਂਦੀ ਹੈ। ਇਹ ਸ਼ੁਰੂਆਤ ਕਿਵੇਂ ਹੁੰਦੀ ਹੈ? ਕੋਈ ਫਲਾਣੀ ਪਾਰਟੀ ਨਾਲ ਜੁੜਿਆ ਹੋਇਆ, ਕੋਈ ਜਥੇਬੰਦੀ ਨਾਲ ਜੁੜਿਆ ਹੋਇਆ, ਕੋਈ ਕਿਸੇ ਨਾਲ ਜੁੜਿਆ ਹੋਇਆ, ਇਹ ਬਹੁਤ ਵੱਖਰੀਆਂ ਹੋ ਜਾਂਦੀਆਂ ਨੇ। ਪਰ ਜਦੋਂ ਹੱਕਾਂ ਦੀ ਗੱਲ ਆਉਂਦੀ ਹੈ, ਲੋਕਾਂ ਨੂੰ ਸਹੀ ਰਾਹ ਪਾਉਣ ਦੀ ਗੱਲ ਆਉਂਦੀ ਹੈ, ਕਹਿੰਦੇ ਉਦੋਂ ਸਾਰੇ ਪਿੱਛੇ ਪੈਰ ਕਰ ਲੈਂਦੇ ਨੇ। ਪਰ ਇੱਕ ਅਜਿਹੀ ਜਥੇਬੰਦੀ ਇਹਨਾਂ ਦਿਨਾਂ ਦੇ ਵਿੱਚ ਤਿਆਰ ਹੋ ਰਹੀ ਹੈ, ਸਾਹਮਣੇ ਆ ਰਹੀ ਹੈ ਲੋਕਾਂ ਦੇ, ਕਿ ਉਹ ਲੋਕਾਂ ਦੇ ਕੰਮ ਆਵੇ, ਲੋਕਾਂ ਨੂੰ ਅਵੇਅਰ ਕਰੇ, ਕਿਉਂਕਿ ਖਾਸ ਤੌਰ ਤੇ ਪੰਥਕ ਮਸਲਿਆਂ ਨੂੰ ਹੱਲ ਕਰਵਾਉਣ ਦੀ ਗੱਲ ਕਰ ਸਕੇ। ਜਿਸ ਤਰੀਕੇ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਬੇਅਦਬੀਆਂ ਹੋਈਆਂ, ਸੌਦਾ ਸਾਧ ਨੂੰ ਮੁਆਫੀ ਦਿੱਤੀ ਗਈ, ਹੋਰ ਬੜੀਆਂ ਚੀਜ਼ਾਂ ਹੋਈਆਂ ਨੇ, ਉਹ ਮੁੱਦਿਆਂ ਦੇ ਉੱਤੇ ਖਾਸ ਤੌਰ ਤੇ ਜਥੇਬੰਦੀ ਗੱਲ ਕਰ ਸਕੇ, ਜਾਂ ਹੋਰ ਕਿਸੇ ਵੀ ਧਰਮ ਦੀ ਕੋਈ ਬੇਅਦਬੀ ਹੋਈ ਆ ਉਹਨਾਂ ਦੇ ਉੱਤੇ ਗੱਲ ਕਰ ਸਕੇ, ਇਹ ਤਿਆਰ ਕੀਤਾ ਗਿਆ। ਸਾਡੇ ਨਾਲ ਮਨਜੀਤ ਸਿੰਘ ਰੰਧਾਵਾ ਨੇ, ਇਹ ਕਿਸਾਨ ਯੂਨੀਅਨ ਦੇ ਨਾਲ ਵੀ ਜੁੜੇ ਰਹੇ ਕਾਫੀ ਸਮਾਂ, ਤੇ ਇਹ ਪੀ ਸੀ ਐਮ ਐਸ ਏ ਦੇ ਨਾਲ ਵੀ ਜੁੜੇ ਰਹੇ ਜਥੇਬੰਦੀ ਦੇ ਨਾਲ, ਕਿਉਂਕਿ ਇਹਨਾਂ ਨੇ ਅੱਜ ਅਨਾਉਂਸ ਕਰ ਦਿੱਤਾ, ਚੰਡੀਗੜ੍ਹ ਪਹੁੰਚੇ। ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਵੇਂ ਇਹ ਸੇਧ ਦੇਣਗੇ ਲੋਕਾਂ ਨੂੰ, ਕਿਵੇਂ ਲੋਕਾਂ ਨੂੰ ਆਪਣੇ ਨਾਲ ਜੁੜਨਗੇ। ਰੰਧਾਵਾ ਸਾਹਿਬ ਸਾਡੇ ਨਾਲ ਨੇ। ਰੰਧਾਵਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਮੈਨੂੰ ਇਸ ਬਾਰੇ ਦੱਸੋ, ਜਿਵੇਂ ਬੇਅਦਬੀਆਂ ਦੀ ਗੱਲ ਕੀਤੀ, ਲੋਕ ਧੜਿਆਂ ਦੇ ਵਿੱਚ ਵੰਡੇ ਹੋਏ ਨੇ। ਜਦੋਂ ਦਰਬਾਰ ਸਾਹਿਬ ਤੇ ਵੀ ਅਟੈਕ ਹੋਇਆ ਸੀਗਾ ਨਾ, ਕਈ ਸਿੰਘਾਂ ਨੇ ਇਸ ਤਰੀਕੇ ਨਾਲ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਕਿ ਕਈ ਅਜਿਹੇ ਸੀਗੇ ਜੋ ਜਾਗੇ ਨਹੀਂ, ਸੁੱਤੇ ਪਏ ਸੀਗੇ, ਕੁਝ ਕੁ ਜਿਹੜੇ ਜਾਗਦੀ ਜ਼ਮੀਰ ਵਾਲੇ ਸਿੰਘ ਸੀਗੇ ਉਹ ਸੇਵਾ ਨਿਭਾ ਰਹੇ ਸੀਗੇ। ਤੁਹਾਨੂੰ ਕੀ ਲੱਗਦਾ ਕਿ ਇਹ ਸਮਾਂ ਕੀ ਹੈ, ਇਹ ਤੁਹਾਨੂੰ ਜਥੇਬੰਦੀ ਬਣਾਉਣੀ ਕਿਉਂ ਪੈ ਗਈ ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ?
ਅਸਲ 'ਚ ਗੱਲ ਇਹ ਹੈ ਕਿ ਜਿਹੜਾ ਨਾ ਲੜਾਈ ਹੈ ਸੱਚ ਤੇ ਝੂਠ ਦੀ,
ਹੂੰ
ਤੇ ਇਹ ਨਾ ਮੁੱਢ ਕਦੀਮ ਤੋਂ ਹੀ ਤੁਰੀ ਆਉਂਦੀ ਹੈ।
ਹੂੰ
ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਹ।
ਹੂੰ।
ਸੋ ਇਸ ਵੇਲੇ ਜਿਹੜਾ ਨਾ ਕੂੜ ਪ੍ਰਧਾਨ ਹੈ ਤੇ ਕੂੜ ਦੇ ਹੱਥ 'ਚ ਸਾਰੀ ਤਾਕਤ। ਸੋ ਇਹਦੇ 'ਚ ਅਸੀਂ ਇਹ ਚੀਜ਼ ਵੇਖੀ ਕਿ ਇਹਦੇ 'ਚ ਜੇ ਜਿੰਨੀਆਂ ਵੀ ਸ਼ਹੀਦੀਆਂ ਹੋਈਆਂ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੋਂ ਲੈ ਕੇ ਜੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜੇ ਤੱਤੀਆਂ ਲੋਹਾਂ ਤੇ ਬਹਿ ਕੇ ਸੱਚ ਬਹਿ ਗਿਆ, ਜੇ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੁੰਦੀ ਹੈ, ਜਿਹੜਾ ਹੈਗਾ ਚਾਂਦਨੀ ਚੌਂਕ 'ਚ ਸੀਸ ਦੇ ਦਿੱਤਾ, ਜੇ ਸਾਹਿਬਜ਼ਾਦੇ ਨੇ ਤੇ ਤਾਂ ਨੀਹਾਂ 'ਚ ਚਿਣੇ ਗਏ। ਅੱਛਾ, ਇਹ ਕਿਹੜੀ ਗੱਲ ਸੀਗੀ? ਕਿਹੜੀ ਕਿਹੜੀ ਗੱਲ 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 ਕੀ ਸੀ ਬਈ ਝੂਠ ਜਿਹੜਾ ਉਹ ਰਾਜ ਦੇ ਹੈ ਤੇ ਸੱਚ ਬਾਗੀ ਹੈ। ਅੱਛਾ, ਉਹਦੇ 'ਚ ਹੁਣ ਸੱਚ ਸੱਚ ਜਿਹੜਾ ਖਾਲਸ ਕੀ ਹੈ? ਖਾਲਸ ਹੈਗਾ ਨਿਰੋਲ ਸੱਚ। ਜਿਵੇਂ ਜਿਵੇਂ ਆਪਾਂ ਚੌਵੀ ਕੈਰਟ ਸੋਨਾ ਕਹਿ ਦਿੰਦੇ ਹਾਂ, ਤੇਈ ਜਾਂ ਬਾਈ ਕੈਰਟ ਸੋਨੇ ਨੂੰ ਆਪਾਂ ਖਾਲਸ ਨਹੀਂ ਮੰਨਦੇ। ਝੂਠ ਦਾ ਟਾਂਕਾ ਨਹੀਂ ਚਾਹੀਦਾ, ਉਹ ਸੱਚ। ਫਿਰ ਅਸੀਂ ਇਹਦੇ 'ਚ ਇਹ ਵੇਖਿਆ ਕਿ ਇਸ ਵੇਲੇ ਜਿਹੜੀ ਸਿਆਸਤ ਹੈ, ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਬਈ ਰਾਜ ਬਣਨਾ ਧਰਮ ਚਲੇ ਹੈ। ਅੱਛਾ, ਨਾਲ ਮਹਾਰਾਜ ਇਹ ਵੀ ਬਚਨ ਕਰਦੇ ਆ ਬਈ ਕੋਈ ਕਿਸੇ ਕੋ ਰਾਜ ਨਾ ਦੇ ਜੋ ਲੇਹ ਨਿਜ ਬਲ ਸੇ ਲੇਹ। ਹੁਣ ਨਿਜ ਬਲ ਤੋਪਾਂ ਤਲਵਾਰਾਂ ਦਾ ਨਹੀਂ ਹੈਗਾ ਇਸ ਵੇਲੇ ਮੌਕੇ ਤੇ, ਨਿਜ ਬਲ ਹੈਗਾ ਵੋਟ ਦਾ। ਵੋਟ ਇੱਕ ਦਾਰਾ ਸਿੰਘ ਕੋਲ ਵੀ ਉਹੋ ਜਿਹੀ ਆ ਤੇ ਛੋਟਾ ਜਿਹੜਾ ਜਿਹੜਾ ਮਾੜਕੂਜਾ ਜਿਹੜਾ ਹੈਗਾ ਉਹਦੇ ਉਹਦੇ ਕੋਲ ਵੀ ਉਹੋ ਜਿਹੀ ਹੈ। ਸੋ ਇਹ ਜਿਹੜੀ ਵੋਟ ਹੈ, ਇਹ ਵੋਟ ਇੱਕ ਤਲਵਾਰ ਦੀ ਨਿਆਈ ਹੈ। ਇਹਦੇ ਨਾਲ ਤੁਸੀਂ ਝੂਠ ਨੂੰ ਤਖਤ ਤੇ ਬਿਠਾ ਦਿੰਦੇ ਹੋ। ਝੂਠ ਨੂੰ ਤਾਂ ਝੂਠ ਨੇ ਕੀ ਕਰਨਾ? ਜਹਾਂ ਝੂਠ ਤਾਂ ਪਾਪ, ਜਹਾਂ ਸੱਚ ਤਹਾਂ ਗਿਆਨ ਹੈ, ਜਹਾਂ ਗਿਆਨ ਤਹਾਂ ਧਰਮ ਹੈ, ਜਹਾਂ ਝੂਠ ਤਾਂ ਪਾਪ। ਹੁਣ ਜਿੱਥੇ ਹੈ ਹੀ ਝੂਠ ਹੈ ਚਾਰੇ ਪਾਸੇ, ਇਹ ਜਿਹੜਾ ਸਿਆਸਤ ਦਾ ਅਖਾੜਾ ਹੈ, ਇਹ ਸਾਰਾ ਝੂਠ ਦਾ ਅਖਾੜਾ ਬਣ ਚੁੱਕਾ ਔਰ ਇਹਦੇ 'ਚ ਇੱਕ ਵੀ ਸੱਚ ਦਾ ਪਿੜ ਨਹੀਂ ਹੈਗਾ। ਪਿੜ ਹੈਗੀਆਂ ਨੇ ਪਾਰਟੀਆਂ, ਕਿਉਂਕਿ ਇਹਦੇ 'ਚ ਪਾਰਟੀਆਂ ਪੱਧਰ ਤੇ ਸਾਰੀ ਖੇਡ ਚੱਲਦੀ ਹੈ। ਹੁਣ ਉਹਦੇ 'ਚ ਹੁੰਦਾ ਕੀ ਹੈ ਕਿ ਜਿਹੜਾ ਸੱਚ, ਇਹ ਨਹੀਂ ਵੀ ਸੱਚ ਮੁੱਕ ਗਿਆ, ਸੱਚ ਦਾ ਇੱਕ ਪਿੜ ਨਹੀਂ ਹੈਗਾ। ਜਿਹੜੇ ਸੱਚੇ ਬੰਦੇ ਨੇ ਉਹ ਉਹਨਾਂ ਜੇ ਇਹਦੇ 'ਚ ਕਰਨਾ ਚਾਹੁੰਦੇ ਨੇ ਵੀ ਯਾਰ ਅਸੀਂ ਕਿਸੇ ਤਰੀਕੇ ਨਾਲ ਕਰੀਏ, ਇਹਨੂੰ ਠੱਲ ਪਾਈਏ ਜਾਂ ਇਹਨੂੰ ਆਪਾਂ ਬਦਲਣ ਦੀ ਕੋਸ਼ਿਸ਼ ਕਰੀਏ, ਉਹ ਝੂਠ ਫੇਰ ਸੱਚ ਦਾ ਮਖੌਟਾ ਪਾ ਕੇ ਆ ਜਾਂਦਾ। ਜਿਵੇਂ ਆ ਪਿੱਛੋਂ ਜੇ ਆ ਗਿਆ ਤੁਹਾਨੂੰ ਜਿਹੜੇ ਨੂੰ ਵੀ ਇਹ ਬੜੇ ਇਮਾਨਦਾਰ ਨੇ ਜੀ, ਬੜੇ ਫਲਾਨਾ ਢਿੰਗੜਾ, ਕਿਰਦਾਰ ਦੇ ਬਹੁਤ ਮਾੜੇ ਨਿਕਲੇ, ਤੁਹਾਡੇ ਸਾਹਮਣੇ ਆ ਜਿਹੜਾ ਝੂਠਾ ਬਦਲਾਅ ਜਿਹੜਾ ਹੈ ਜੀ, ਉਹ ਤੁਸੀਂ ਉਹ ਬੜੇ ਮੋਰਲੀ ਕਰਪਟ ਨਿਕਲੇ, ਜਿਹੜੀ ਹੈਗੀ ਅਸੀਂ ਅਖਲਾਕੀ ਤੌਰ ਤੇ ਬੜੇ ਜਿਹੜੀ ਹੈਗੀ ਉਹਦੇ 'ਚ ਤੇ ਅਸੀਂ ਕਮਲੇ ਹੋ ਕੇ। ਮਤਲਬ ਪੰਜਾਬ ਦਾ ਇੱਕ ਹੋਰ ਜੁੱਸਾ ਹੈ ਕਿ ਪੰਜਾਬ ਸ਼ੁਰੂ ਤੋਂ ਇਨਕਲਾਬੀ ਧਰਤੀ ਹੈ। ਇੱਥੇ ਕੋਈ ਵੀ ਆਇਆ, ਜੇ ਸਿਕੰਦਰ ਆਇਆ, ਜੇ ਦੂਜਾ ਆਇਆ, ਉਹਨੂੰ ਵੀ ਇੱਥੇ ਠੱਲ ਪਈ ਹੈ। ਜੇ ਦੁੱਲਾ ਭੱਟੀ ਦੂਜੇ, ਮਤਲਬ ਜਿੰਨੀ ਜਿੰਨੀ ਵੀ ਸਾਡੀ ਜਿਹੜੀ ਹੈ ਨਾ, ਜੇ ਅਸੀਂ ਵੇਖੀਏ ਜਿਹੜਾ ਸਾਡਾ ਸੱਭਿਆਚਾਰ ਹੈ, ਸੱਭਿਆਚਾਰ ਦੇ ਸਾਡੇ ਹੀਰੋ ਜਿਹੜੇ ਉਹਨੂੰ ਇਨਕਲਾਬੀ ਰਹੇ ਨੇ ਸ਼ੁਰੂ ਤੋਂ। ਇੱਥੇ ਗੁਰੂ ਨਾਨਕ ਸਾਹਿਬ ਨੇ ਆ ਕੇ ਜਦੋਂ ਇਹ ਵੇਖਿਆ ਵੀ ਕੂੜ ਅਮਾਵਸ ਸੱਚ ਅੰਦਰਮਾ ਦੀਸੇ ਨਹੀਂ ਕਾ ਚੜਿਆ, ਜਿਹੜਾ ਹਾਲਾਤ ਬਣੇ ਹੋਏ ਸੀਗੇ, ਉਹਦੇ 'ਚ ਮਹਾਰਾਜ ਨੇ ਸੱਚ ਦਾ ਆ ਕੇ ਹੋਕਾ ਦਿੱਤਾ, ਸੱਚ ਦਾ ਹੋਕਾ ਦਿੱਤਾ ਔਰ ਉਸ ਹੋਕੇ ਤੇ ਇੱਥੇ ਪਹਿਲਾ ਇਨਕਲਾਬ ਪੈਦਾ ਹੋਇਆ। ਇਹ ਗਲਤ ਗੱਲ ਹੈ ਕਿ ਜਿਹੜਾ ਹੈਗਾ ਦੁਨੀਆ ਦਾ ਪਹਿਲਾ ਇਨਕਲਾਬ ਫਰਾਂਸ 'ਚ ਆਇਆ, ਨਹੀਂ, ਉਦੋਂ ਕਿਤੇ ਪਹਿਲਾਂ ਤੁਸੀਂ ਦੇਖੋ ਵੀ ਜਿਹੜਾ ਹੈਗਾ ਮਤਲਬ ਚੌਦਾਂ ਸੌ ਉਣਹੱਤਰ ਚ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਉਹਦਾ ਪ੍ਰੋਗਰਾਮ ਕਰਦੇ ਨੇ, ਉਦੋਂ ਚੱਲਦਾ ਸਾਰਾ ਪ੍ਰੋਗਰਾਮ ਚੱਲਦਾ ਔਰ ਚੱਲ ਕੇ ਜਿਹੜਾ ਖਾਲਸੇ ਦੀ ਸਥਾਪਨਾ ਹੈ, ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਸਤਾਰਾਂ ਸੌ ਅੱਠ 'ਚ ਰਾਜ ਕਾਇਮ ਕਰ ਲਿਆ। ਉਹਦੇ
ਬਿਲਕੁਲ, ਇਹ ਇਹ ਇਤਿਹਾਸ ਦੀਆਂ ਵੀ ਗੱਲਾਂ ਨੇ। ਇਸ ਦੇ ਨਾਲ ਹੀ ਇਹ ਚੀਜ਼ਾਂ ਤੁਸੀਂ ਕਹਿਣਾ ਚਾਹੁੰਦੇ ਹੋ, ਤੁਹਾਨੂੰ ਕੀ ਲੱਗਦਾ ਲੋਕ ਤੁਹਾਡੇ ਨਾਲ ਕਿਉਂ ਜੁੜਨਗੇ? ਕਿਉਂਕਿ ਪੰਜ ਸਾਲ ਕਹਿੰਦੇ ਸੱਤਾ ਦੇ ਵਿੱਚ ਰਹਿੰਦੀ ਹੈ ਸਰਕਾਰ, ਬਦਲ ਜਾਂਦੀ ਹੈ, ਲੋਕ ਉਹ 'ਤੇ ਵਿਸ਼ਵਾਸ ਨਹੀਂ ਕਰਦੇ। ਫਿਰ ਤਾਂ ਅਕਾਲੀਆਂ ਦੀ ਸਰਕਾਰ ਸੀਗੀ ਉਸ ਵੇਲੇ, ਉਹਨਾਂ ਨੇ ਤਾਂ ਪੱਚੀ ਸਾਲ ਰਾਜ ਕੀਤਾ, ਉਦੋਂ ਕਿਉਂ ਨਹੀਂ ਕਹਿੰਦੇ ਵੀ ਇਸ ਤਰੀਕੇ ਨਾਲ ਜਸਟਿਸ ਮਿਲਿਆ? ਹੁਣ ਵੀ ਕਿਉਂਕਿ ਲਗਾਤਾਰ ਜਸਟਿਸ ਰਣਜੀਤ ਸਿੰਘ ਹੋਰਾਂ ਦੀ ਰਿਪੋਰਟ ਸੀਗੀ ਔਰ ਬੜੀਆਂ ਚੀਜ਼ਾਂ ਸੀਗੀਆਂ, ਸਾਰੇ ਸਬੂਤ ਇਕੱਠੇ ਕੀਤੇ ਹੋਏ ਸੀਗੇ, ਬੜੀਆਂ ਸੀਗੀਆਂ, ਫਿਰ ਤੁਹਾਡੇ ਨਾਲ ਲੋਕ ਜੁੜਨਗੇ ਤੇ ਉਹ ਸਵਾਲ ਨਾਲ ਨਹੀਂ ਆਣਗੇ ਕਿ ਉਹ ਪਹਿਲਾਂ ਕਿਉਂ ਨਹੀਂ ਹੋਏ, ਪਹਿਲਾਂ ਕਿਉਂ ਨਹੀਂ ਬੋਲੇ?
ਮੈਂ ਤੁਹਾਨੂੰ ਦੱਸਦਾ ਕਿ ਇਹ ਨਾ ਝੂਠ, ਮੈਂ ਤਾਂ ਹੀ ਬੇਸਿਕ ਗੱਲ ਕੀਤੀ ਸੀਗੀ, ਇਹ ਝੂਠ ਤੇ ਸੱਚ ਦੀ ਗੱਲ ਹੈ।
ਉਹੀ ਗੱਲਾਂ
ਜਿੰਨਾ ਚਿਰ ਤੱਕ ਸੱਚ ਸੱਚ ਨਹੀਂ ਆਉਂਦਾ ਰਾਜ ਤੇ, ਸਮਝਦੇ ਕਿ ਨਹੀਂ, ਓਨਾ ਚਿਰ ਤੱਕ ਇਹ ਸਾਰਾ ਕੁਝ ਹੁੰਦਾ ਰਹੂਗਾ।
ਸੱਚ ਆਏਗਾ ਕਿਵੇਂ? ਕਹਿੰਦੇ Amritpal Singh ਹੋਰਾਂ ਦੀ ਵੀ ਵਿੱਚ ਹੀ ਗੱਲ ਕਰ ਲੈਂਦੇ ਆ ਇਸੇ ਨਾਲ ਹੀ।
ਸੱਚ ਆਏ, ਮੈਂ ਦੱਸ
Amritpal Singh ਹੋਰ ਜਿੱਤੇ ਨੇ, ਉਹ ਵੀ ਗੱਲ ਕਰਦੇ, ਕਹਿੰਦੇ ਅਸੀਂ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਨੂੰ ਬਚਾਵਾਂਗੇ।
ਉਹਦੇ ਤੇ ਆਪਾਂ ਬਾਅਦ ਚ ਆਉਂਦੇ ਹਾਂ, ਉਹਦੇ ਤੇ ਆਪਾਂ ਬਾਅਦ ਚ ਆਉਂਦੇ ਹਾਂ। ਮਸਲਾ ਕੀ ਹੈ ਇਸ ਵੇਲੇ ਕਿ ਲੋਕ ਪਹਿਲਾਂ ਨਹੀਂ ਸੀ ਲੱਭਦੇ, ਲੋਕ ਸੱਚ ਨੂੰ ਬੜੀ ਬੇਸਬਰੀ ਨਾਲ ਲੱਭ ਰਹੇ ਨੇ। ਤੁਸੀਂ ਇਹ ਦੇਖ ਲਓ, ਸਾਰਿਆਂ ਨੂੰ ਕਰੀ ਜਾਂਦੇ ਨੇ, ਜਿਹੜੇ ਝੂਠੇ ਨਿਕਲਦੇ ਨੇ ਜਾਂ ਜਿਹੜੇ ਜਿਹੜੀਆਂ ਸਾਰੀਆਂ ਪਾਰਟੀਆਂ ਨਕਾਰਤੀਆਂ। ਹੁਣ ਕੀ ਹੈ ਆਹ ਦੋ, ਇਹਦੇ 'ਚ ਕੀ ਹੋਇਆ ਤੁਸੀਂ ਇਹ ਦੇਖੋ ਵੀ ਦੋ ਦੋਵਾਂ ਨੂੰ ਜਿਤਾਤਾ, ਇੰਡੀਪੈਂਡੈਂਟ ਨੂੰ ਜਿਤਾਤਾ, ਸਾਰੀਆਂ ਪਾਰਟੀਆਂ ਨੂੰ ਨਕਾਰਤਾ। ਪਹਿਲਾਂ ਦੋ ਨਕਾਰੀਆਂ ਸੀਗੀਆਂ, ਅਕਾਲੀ ਤੇ ਕਾਂਗਰਸ ਨਕਾਰੀਆਂ ਸੀ ਤੇ ਆਮ ਆਦਮੀ ਪਾਰਟੀ ਨੂੰ ਲਿਆਂਦਾ ਸੀ। ਆਮ ਆਦਮੀ ਪਾਰਟੀ ਝੂਠੀ ਨਿਕਲ ਗਈ, ਝੂਠ ਧੋਖੇਬਾਜ਼ ਨਿਕਲ ਗਈ, ਉਹਨੂੰ ਨਕਾਰ ਕੇ ਤੇ ਹੁਣ ਜਿਹੜਾ ਨਾ ਉਹਨਾਂ ਨੇ ਇੰਡੀਪੈਂਡੈਂਟ ਲੈ ਆਏ। ਇਹਦੇ 'ਚ ਕੀ ਹੈ ਕਿ ਨੌਜਵਾਨ ਅਸਲ ਤਾਕਤ ਕਿਹਦੇ ਕੋਲ? ਅਸਲ ਤਾਕਤ ਹੈ ਨੌਜਵਾਨ ਕੋਲੇ। ਉਹ ਕਿਵੇਂ ਹੈ? ਨੌਜਵਾਨ ਹੀ ਜਿਹੜਾ ਹੈ ਨਾ ਇਹਨੂੰ ਮੋਰਚੇ ਨੂੰ ਲੈ ਗਿਆ ਦਿੱਲੀ, ਕਿਸਾਨੀ ਦੇ ਮੋਰਚੇ ਨੂੰ ਲੈ ਗਿਆ।
Deep Sidhu ਹੋਰਾਂ ਦੀ ਗੱਲ ਕਰ ਰਹੇ ਹੋ ਵੀ Deep Sidhu ਹੋਰੀ ਲੈ ਕੇ ਗਏ ਸੀਗੇ, ਲੀਡ ਕਰ ਰਹੇ।
ਮੈਂ ਉਹਦੇ ਵੀ ਆ ਰਿਹਾ, ਮੈਂ ਆ ਰਿਹਾ, ਮੈਂ ਤੁਹਾਨੂੰ ਦੱਸਦਾ। ਨਹੀਂ ਨਹੀਂ ਨਹੀਂ, ਤੁਸੀਂ ਦੇਖੋ Deep Sidhu ਨਾਲ ਵੀ ਨੌਜਵਾਨ ਸੀਗੇ, ਅੰਮ੍ਰਿਤਪਾਲ ਨਾਲ ਵੀ ਨੌਜਵਾਨ ਨੇ, ਜਿੱਥੇ ਵੀ ਹੈ। ਜੇ ਸ਼ੰਭੂ ਬੈਠੇ ਨੌਜਵਾਨ ਨੇ, ਸਿਰ 'ਚ ਗੋਲੀਆਂ ਖਾਣ ਡਏ ਨੇ। ਨੌਜਵਾਨ ਇਸ ਵੇਲੇ ਇੱਕ ਜਜ਼ਬੇ 'ਚ ਹੈ, ਸਾਰੀ ਗੱਲ ਹੈ, ਕਿਸੇ ਧੜੇ ਨਾਲ ਬੱਝਿਆ ਨਹੀਂ, ਕਿਸੇ ਪਾਰਟੀ ਨਾਲ ਬੱਝਿਆ ਨਹੀਂ ਹੈ। ਔਰ ਜਿਹੜਾ ਹੈਗਾ ਰੁਲ ਰਿਹਾ ਆਪਣਾ ਇੰਨਾ ਪੜ੍ਹ ਕੇ ਤੇ ਸਾਰਾ ਜਿਹੜਾ ਬੇਰੁਜ਼ਗਾਰੀ ਕਰਕੇ ਤੇ ਹੋਰ ਸਾਰੀਆਂ ਗੱਲਾਂ ਕਰਕੇ। ਅੱਛਾ, ਨਸ਼ਿਆਂ 'ਚ ਉਹਨੂੰ ਜਾਣ ਕੇ ਗਲਤਾਨ ਕੀਤਾ ਜਾ ਰਿਹਾ ਇਸ ਪੰਜਾਬ ਨੂੰ ਮੁਕਾਉਣ ਵਾਸਤੇ। ਪੰਜਾਬ ਜਿਹੜੀ ਸਾਡੀ ਗੁਰੂ ਪੀਰਾਂ ਦੀ ਧਰਤੀ ਹੈ, ਜਿਹੜਾ ਸਾਡਾ, ਇਹਨੂੰ ਬਿਲਕੁਲ ਐਸੇ ਬਰਾਨ ਕਰਨ ਵਾਸਤੇ ਅਸੀਂ ਪਾਣੀ ਜਿਹੜਾ ਸਾਡਾ ਮੁੱਕ ਚੱਲਿਆ ਤੇ ਜਿਹੜਾ ਹੈਗਾ ਅਸੀਂ ਜਿਹੜੇ ਮਤਲਬ ਉਜੜਨ ਨੂੰ ਤੁਰੇ ਫਿਰਦੇ ਹਾਂ, ਸਾਡਾ ਉਜਾੜਾ ਸ਼ੁਰੂ ਹੋ ਚੁੱਕਾ ਕਿ ਇਸ ਵੇਲੇ ਪੰਜਾਬ ਗਰਕਣ ਦੇ ਕਗਾਰ ਤੇ ਖੜ੍ਹਾ। ਇਹ ਜਿਹੜੀ ਜ਼ਿੰਮੇਵਾਰੀ ਆ ਗਈ, ਇਹ ਜ਼ਿੰਮੇਵਾਰੀ ਆ ਗਈ ਇੱਕ ਤਾਂ ਸਾਡੀ, ਅਸੀਂ ਤਾਂ ਜਾਂਦੀ ਪੀੜ੍ਹੀ ਆ ਇਸ ਵੇਲੇ, ਨੌਜਵਾਨ ਪੀੜ੍ਹੀ ਤੇ ਆ ਗਈ ਵੀ ਇਹਨੂੰ ਬਚਾਉਣਾ ਕਿਵੇਂ ਹੈ। ਹੁਣ ਇਹ ਤਾਂ ਕਰਕੇ ਅਸੀਂ ਸਾਰੇ ਜਿਹੜੇ ਨਾ ਜਸਟਿਸ ਰਣਜੀਤ ਸਿੰਘ ਵੀ ਦੂਜੇ, ਅਸੀਂ ਸਾਰੇ ਇਹਨੂੰ ਮਿਹਨਤ ਕਰਕੇ ਵੀ ਆਪਾਂ ਘਰੇ ਨਾ ਬੈਠੀਏ, ਆਪਾਂ ਇੱਕ ਉਪਰਾਲਾ ਤਾਂ ਕਰੀਏ। ਹੁਣ ਉਪਰਾਲੇ 'ਚੋਂ ਅਸੀਂ ਕੀ ਕੱਢਿਆ? ਅਸੀਂ ਉਪਰਾਲੇ 'ਚ ਇਹ ਵੇਖਿਆ ਵੀ ਸਾਰੀ ਤਾਕਤ ਆ ਨੌਜਵਾਨਾਂ ਦੇ ਹੱਥ 'ਚ। ਨੌਜਵਾਨਾਂ ਨੂੰ ਸਾਰਿਆਂ ਨੇ ਵਰਤਿਆ, ਕਿਸੇ ਨੇ ਇਹਨੂੰ ਕ੍ਰੈਡਿਟ ਨਹੀਂ ਦਿੱਤਾ। ਜੇ ਦਿੱਲੀ ਸੀਗਾ, ਦਿੱਲੀ ਤੱਕ ਇਹ ਲੈ ਗਏ, ਉਦੋਂ ਬਾਅਦ ਇਹਨਾਂ ਨੂੰ ਉਹਨਾਂ ਨੇ ਵੀ ਨਕਾਰਤਾ ਵੀ ਜੀ ਇਹਨਾਂ ਨੇ ਆਪ ਹੁਦਰੀ ਕੀਤੀ, ਆਹ ਕੀਤਾ, ਉਹ ਕੀਤਾ। ਇਹ ਕਿਉਂ ਨਾ ਸਰਕਾਰ ਇਹ ਬਣਾਉਣ? ਦੇਖੋ, ਜੇ ਅਸੀਂ ਸੱਤਰ ਸਾਲ ਅਸੀਂ ਤਜਰਬੇ ਤੋਂ ਤੋਂ ਕੀ ਲੈਣਾ ਜਿਹੜੀ ਲੂੰਬੜ ਚਾਲਾਂ ਤੋਂ, ਜੇ ਕਿਤੇ ਕਦੀ ਗਲਤੀ ਕਰਨ ਕੀ ਹੈ, ਇਹਨਾਂ ਦੀ ਟ੍ਰੇਨਿੰਗ ਕਿੱਥੋਂ ਹੋਵੇ? ਇਹਨਾਂ ਕੋਲ ਟ੍ਰੇਨਿੰਗ ਕੋਈ ਨਹੀਂ ਗੀ। ਜਿਹੜੀਆਂ ਪੰਚਾਇਤਾਂ ਨੇ, ਪੰਚਾਇਤਾਂ ਜਦੋਂ ਵੀ ਧਰਮ ਦਾ ਰਾਜ ਆਉਂਦਾ ਰਿਹਾ, ਦੇਖੋ ਤੁਸੀਂ ਆਹ ਵਿਕਰਮਾਦਿੱਤਾ ਜੀ, ਉਹ ਕਹਿੰਦੇ ਜੀ ਵੀ ਜਿਹੜੀ ਉਹਦੇ ਨਾਂ ਤੇ ਤਾਂ ਚੱਲਦਾ ਵੀ ਉਹ ਜਿਹੜੀ ਉਹਦੇ 'ਚ ਹੈ। ਮਹਾਰਾਜਾ ਰਣਜੀਤ ਸਿੰਘ ਤੋਂ ਪੁਰਾਣੇ ਜਿੰਨੇ ਰਾਜੇ ਨੇ, ਇਹ ਸੱਚ ਦਾ ਰਾਜ, ਸੱਚ ਦੇ ਰਾਜ ਦੇ ਸੀਗੇ। ਸੱਚ ਦਾ ਰਾਜ ਸਾਰਾ ਹੀ ਪੰਚਾਇਤਾਂ ਕੋਲ ਸੀ। ਰਾਜੇ ਦਾ ਸਿਰਫ ਲੜਾਈਆਂ ਲੜੂਈਆਂ ਲੜਦੇ ਸੀ ਜਾਂ ਉਹਨਾਂ ਕੋਲ ਅਪੀਲਾਂ ਜਾਂਦੀਆਂ ਸੀਗੀਆਂ। ਸਾਰੀ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਲੋਕਲ ਲੈਵਲ ਤੇ ਪੰਚਾਇਤਾਂ ਕੋਲ ਸੀਗੀ। ਪੰਚਾਇਤਾਂ ਕੋਲ ਪੰਚਾਇਤ ਜਿਹੜਾ ਇਸ ਐਕਟ ਦੇ ਮੁਤਾਬਕ ਵੀ ਹੁਣ ਵੀ ਪੰਚਾਇਤ ਇੱਕ ਯੂਨਿਟ ਹੈ, ਪ੍ਰਸ਼ਾਸਨ ਦਾ ਵੀ ਯੂਨਿਟ ਹੈ ਤੇ ਜੁਡੀਸ਼ਰੀ ਦਾ ਵੀ ਯੂਨਿਟ ਹੈ। ਜੁਡੀਸ਼ਰੀ ਪਾਵਰ ਵੀ ਇਹਨਾਂ ਕੋਲ ਨੇ। ਪਹਿਲਾਂ ਸਾਰੇ ਫੈਸਲੇ ਪੰਚਾਇਤਾਂ ਕੋਲ ਹੁੰਦੇ ਸੀਗੇ ਤੇ ਸਿਰਫ ਅਪੀਲ ਟਾਵੀਂ ਟਾਵੀਂ ਜਾਂਦੀ ਸੀ ਰਾਜੇ ਕੋਲ ਜਾਂ ਕਿਸ ਤਰ੍ਹਾਂ। ਅਸੀਂ ਚਾਹੁੰਦੇ ਉਹ ਕਿਉਂ ਸੀਗਾ? ਕਿਉਂਕਿ ਪੰਚਾਇਤਾਂ ਸਰਬਸੰਮਤੀ ਨਾਲ ਬਣਦੀਆਂ ਸੀ, ਪੰਚ ਪ੍ਰਧਾਨੀ ਦੀਆਂ ਪੰਚਾਇਤਾਂ ਸੀਗੀਆਂ, ਉਹਨਾਂ ਦੇ ਲੋਕਾਂ ਨੂੰ ਇਤਬਾਰ ਸੀ ਸਾਂਝੇ ਤੌਰ ਤੇ। ਜਿਹੜੀਆਂ ਧੜੇਬੰਦੀ ਦੀਆਂ ਪੰਚਾਇਤਾਂ ਤੇ ਇਤਬਾਰ ਕਿਸੇ ਨੂੰ ਨਹੀਂਗਾ। ਉਸ ਨਾ ਇਤਬਾਰੀ ਕਰਕੇ ਪੰਚਾਇਤਾਂ ਫੈਸਲੇ ਕਰਨ ਨੂੰ ਰਹਿ ਗਈਆਂ ਤੇ ਉਹ ਸਾਰੇ ਜਿਹੜੇ ਨੇ ਉਹ ਥਾਣਿਆਂ 'ਚ ਤੇ ਕਚਹਿਰੀਆਂ 'ਚ ਰੁਲਣ ਲੱਗ ਗਏ। ਇਸ ਵੇਲੇ ਪੰਜ ਕਰੋੜ ਤੇ ਦਸ ਲੱਖ ਜਿਹੜਾ ਆ ਚੌਵੀ ਦੀਆਂ ਜਿਹੜੀਆਂ ਨੇ, ਜਿਹੜੇ ਉਹ ਹੈਗੇ ਨੇ, ਜਿਹੜਾ ਡਾਟਾ ਹੈਗਾ ਉਹਦੇ ਮੁਤਾਬਕ ਇੰਨੀ ਤਾਂ ਪੈਂਡੈਂਸੀ ਹੈ ਅਦਾਲਤਾਂ 'ਚ, ਤੀਹ ਤੀਹ ਸਾਲ ਦੇ ਕੇਸ ਪੈਂਡਿੰਗ ਨੇ। ਤੁਸੀਂ ਇਹ ਦੇਖੋ ਵੀ ਜੇ ਜਿਹੜੀਆਂ ਨਾ ਉਹ ਚੁਰਾਸੀ ਵਾਲੇ ਦੰਗਿਆਂ ਦੇ ਵੀ ਤੇ ਦੂਜੇ ਵੀ ਤੇ ਤੀਜੇ ਵੀ ਸਾਰੇ ਸਾਰੇ ਹਾਲ ਤੱਕ ਪੈਂਡਿੰਗ ਤੁਰੇ ਫਿਰਦੇ ਨੇ, ਪੈਂਡਿੰਗ ਨੇ।
ਬਿਲਕੁਲ, ਇਹ ਕੇਸ ਬੜੇ ਪੈਂਡਿੰਗ ਪਏ ਹੋਏ ਨੇ। ਇਹ ਨੌਜਵਾਨਾਂ ਦੀ ਗੱਲ ਕਰਦੇ ਹੋ ਕਿ ਨੌਜਵਾਨ ਲੀਡ ਕਰਨ, ਜਿਹੜੇ ਚੀਜ਼ ਹੈ ਪੰਚਾਇਤਾਂ ਦੇ ਵਿੱਚ ਹੀ ਸੌਰਟ ਆਊਟ ਹੋ ਜੇ ਨੌਜਵਾਨਾਂ ਦੀ, ਫਿਰ ਸਰਬਜੀਤ ਸਿੰਘ ਜੀ, Amritpal Singh, ਕੀ ਲੱਗਦਾ ਕਿ ਜਿਸ ਤਰੀਕੇ ਨਾਲ ਨੌਜਵਾਨ ਪਸੰਦ ਕਰ ਰਹੇ ਨੇ ਉਹਨਾਂ ਨੂੰ ਤੁਹਾਡੇ ਨਾਲ ਜੋੜਨ, ਉਹਨਾਂ ਨੂੰ ਜੋੜੋਗੇ ਨਾਲ?
ਨਹੀਂ ਨਹੀਂ ਮੇਰੀ ਸੁਣੋ, ਨਹੀਂ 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 ਮੇਰੀ ਸੁਣੋ, ਨਹੀਂ ਨਹੀਂ ਮੈਂ ਨਹੀਂ ਨਹੀਂ ਅਸੀਂ ਕਿਸੇ ਨੂੰ ਅਸੀਂ ਨਾ ਕਿਸੇ ਤੋੜ ਜੋੜਨ ਨਾ ਕਿਸੇ ਤੋੜਨ ਨੂੰ। ਅਸੀਂ ਤਾਂ ਇੱਕ ਅਸੀਂ ਤਾਂ ਸੱਚ ਤੇ ਖੜੇ ਹਾਂ। ਜਿਹੜਾ ਸੱਚ ਤੇ ਹੋਊਗਾ ਉਹ ਨਿੱਤਰ ਜੂਗਾ, ਜਿਹੜਾ ਝੂਠ ਦਾ ਕਿਤੇ ਹੋਇਆ ਉਹਨੇ ਆਪਣੇ ਆਪ ਝੜ ਜਾਣਾ। ਦੇਖੋ, ਅਸੀਂ ਤਾਂ ਇੱਕ ਚੀਜ਼ ਨਾਲ ਇੱਕ ਕਸਵੱਟੀ ਲੈ ਲਈ, ਸਾਡਾ ਕੋਈ ਤਾਲੁਕ ਨਹੀਂ ਇਸ ਗੱਲ ਨਾਲ। ਅਸੀਂ ਤਾਂ ਇੱਕ ਗੱਲ ਕਹਿੰਦੇ ਹਾਂ ਕਿ ਲੋਕਾਂ ਨੂੰ ਕਿ ਤੁਸੀਂ ਭਾਈ ਸਰਬਸੰਮਤੀ ਤੇ ਆਓ ਗੁਰੂ ਮਹਾਰਾਜ ਦੇ ਹੁਕਮ ਤੇ, ਕਿਉਂਕਿ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸਿੱਖ ਦਾ ਜੀਵਨ ਕੀ ਹੈ? ਇੱਕ ਪਰਉਪਕਾਰ ਦਾ ਜੀਵਨ, ਪਰਉਪਕਾਰ ਤੇ ਸੱਚ, ਸੱਚਾ ਤੇ ਪਰਉਪਕਾਰੀ ਹੁੰਦਾ। ਅਸੀਂ ਕਹਿੰਦੇ ਹਾਂ ਵੀ ਭਾਈ ਪਿੰਡਾਂ ਦੇ ਸਾਰੇ ਜਿਹੜੇ ਨੇ ਨਾ ਉਹ ਸਾਰੇ ਜਣੇ ਸਰਬਸੰਮਤੀ ਤੇ ਆਓ। ਜਿਹੜੀਆਂ ਸਾਡੀਆਂ ਪੰਜਾਹ ਪਰਸੈਂਟ ਹੈਗੀਆਂ ਨੇ ਭੈਣਾਂ, ਬੀਬੀਆਂ, ਧੀਆਂ, ਉਹ ਪੰਜਾਹ ਪਰਸੈਂਟ 'ਚ ਦੋ ਉਹਨਾਂ ਦੀਆਂ ਰਿਜ਼ਰਵ ਨੇ ਜਿਹੜੇ ਨੇ ਆਪਣਾ ਪੰਚ ਉਹਨਾਂ ਨੇ ਬਣਨਾ ਹੀ ਬਣਨਾ, ਕਿ ਉਹ ਨਾ ਆਪਣੇ ਇੱਕ ਥਾਂ ਤੇ ਇਕੱਠੀਆਂ ਹੋਣ, ਗੁਰੂ ਘਰ ਇਕੱਠੀਆਂ ਹੋ ਜਾਣ, ਉੱਥੇ ਕਹਿਣ ਵੀ ਅਸੀਂ ਐਤਕੀ ਪਿੰਡ 'ਚ ਧੜੇਬੰਦੀ ਦੀ ਪੰਚਾਇਤ ਨਹੀਂ ਬਣਾਉਣੀ, ਅਸੀਂ ਆਪਣੀਆਂ ਦੋ ਮੈਂਬਰ ਆ ਜਿਹੜੀਆਂ ਨੇ ਐਕਟ ਦੇ ਮੁਤਾਬਕ ਅਸੀਂ ਆਪਣੀਆਂ ਦੇ ਦਿੱਤੀਆਂ। ਪੰਜਾਹ ਪਰਸੈਂਟ ਪਿੰਡ ਇੱਕ ਪਾਸੇ ਹੋ ਗਿਆ। ਜਿਹੜਾ ਪੰਜਾਹ ਪਰਸੈਂਟ ਜਿਹੜੇ ਅਸੀਂ ਆ, ਜਿਹੜੇ ਮਰਦ ਆ, ਉਹਨਾਂ 'ਚ ਜਿਹੜੇ ਨੌਜਵਾਨ ਨੇ ਆਪਣਾ ਉਹ ਹੈਗੇ ਨੇ ਪੱਚੀ ਪਰਸੈਂਟ। ਉਹ ਕਹਿਣ ਵੀ ਅਸੀਂ ਭਾਈ ਸਾਨੂੰ ਕਿਸੇ ਨਵੀਂ ਅਸੀਂ ਕੋਈ ਨਵੀਂ ਡਿਗਰੀ ਕਰਨ ਦੀ ਲੋੜ ਨਹੀਂ, ਕੋਈ ਨਵਾਂ ਕੋਰਸ ਕਰਨ ਦੀ ਲੋੜ ਨਹੀਂ, ਵੀ ਅਸੀਂ ਤਾਂ ਪੰਚ ਅਸੀਂ ਤਾਂ ਪੰਚਾਇਤ 'ਚ ਆਉਣਾ ਹੀ ਆਉਣਾ, ਅਸੀਂ ਮੋਹਤਬਰ ਬਣਨਾ, ਅਸੀਂ ਪਿੰਡ 'ਚ ਜਿਹੜਾ ਹੈਗਾ ਅਸੀਂ ਆਪ ਹੁਦਰੀ ਨਹੀਂ ਹੋਣ ਦੇਣੀ। ਉਹਨਾਂ ਨੂੰ ਕੋਈ ਨਹੀਂ ਡੱਕ ਸਕਦਾ, ਸਮਝਦੇ ਕਿ ਨਹੀਂ? ਦੋ ਮੈਂਬਰ।
ਕਿਤੇ ਨਾ ਕਿਤੇ ਕੀ ਲੱਗਦਾ ਕਿ ਜਿਹੜੀਆਂ ਪੰਚਾਇਤਾਂ ਹੋਣਗੀਆਂ ਬਿਨਾਂ ਸਰਕਾਰਾਂ ਤੋਂ ਨਹੀਂ ਚੱਲਦੀਆਂ? ਕਹਿੰਦੇ ਕਹਿੰਦੇ ਜੋ ਕੁਝ ਲੈਣਾ ਪੈਂਦਾ ਸਰਕਾਰਾਂ ਤੋਂ, ਪਿੰਡ ਨੂੰ ਸਵਾਰਨਾ, ਉਹ ਚੀਜ਼ਾਂ ਹੁੰਦੀਆਂ ਨੇ, ਉਹ ਸਰਕਾਰ ਤੋਂ ਲੈਣਾ ਪੈਣਾ, ਭਾਵੇਂ ਪੰਜਾਬ ਤੋਂ ਲੈ ਲਓ ਭਾਵੇਂ ਕੇਂਦਰ ਤੋਂ ਲੈ ਲਓ।
ਨਹੀਂ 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 ਮੈਂ ਤਾਂ ਮੈਂ ਕਿਹਾ ਤੁਹਾਨੂੰ ਉਹ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਜੀ ਉਹਦੇ 'ਚ ਕੀ ਹੈ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਸਰਬਸੰਮਤੀ ਨਾਲ ਜਿੰਨੀਆਂ ਸਰਬਸੰਮਤੀ ਦੀਆਂ ਪੰਚਾਇਤਾਂ ਨੇ ਗ੍ਰਾਂਟਾਂ ਨੂੰ ਉਹਨਾਂ ਦੇ ਮਗਰ ਮਗਰ ਤੁਰੀਆਂ ਫਿਰਦੀਆਂ ਨੇ, ਪੈਰਾਂ 'ਚ ਤੁਰੀਆਂ ਫਿਰਦੀਆਂ ਨੇ। ਉਹਨਾਂ ਨੂੰ ਨਹੀਂ, ਉਹ ਧੜਾ ਨਹੀਂਗਾ, ਉਹ ਧੜਾ ਨਹੀਂ।
ਫਿਰ ਉਹੀ ਸਰ ਇੱਕ ਧੜਾ ਹੋ ਗਿਆ, ਉਹ ਵੀ ਫਿਰ ਸਰਕਾਰ ਦਾ ਧੜਾ ਬਣ ਗਿਆ।
ਉਹਦੇ ਨਾਲ ਕੀ ਹੈ ਕਿ ਉਹ ਧੜੇ ਤੋਂ ਰਹਿਤ ਹੋ ਗਈਆਂ, ਅਗਲੇ ਨੂੰ ਇਹ ਵੀ ਸਾਡੇ ਖਿਲਾਫ ਨਾ ਭੁਗਤ ਜੇ ਸਾਰਾ ਪਿੰਡ ਇਕੱਠਾ।
ਜਿੱਥੇ ਧੜੇ ਨੇ ਉੱਥੇ ਮਿੰਨਤ ਨਾਲ ਵੀ ਅੱਜ ਕਾਂਗਰਸੀ ਉਹਦੀ ਮਿੰਨਤ ਨਾਲ ਮਿਲਦੀਆਂ ਨੇ। ਇੱਕ ਤਾਂ ਇਹ ਵੀ ਇਕੱਠੇ ਹੋ ਜਾਣ। ਜਿੰਨਿਆਂ ਥਾਵਾਂ ਤੇ ਸਰਬਸੰਮਤੀ ਹੈ ਉਹਨਾਂ ਪਿੰਡਾਂ ਦੀ ਨੁਹਾਰ ਤੁਸੀਂ ਦੇਖੋ ਬਹੁਤ ਚੰਗੀ ਹੈ। ਪਹਿਲੀ ਗੱਲ ਇਹ ਹੈ ਕਿ ਬੀਬੀਆਂ ਆਪਣੀਆਂ ਦੋ ਮੈਂਬਰ ਦੇ ਦੇਣ, ਦੋ ਜਵਾਨ ਨੇ ਉਹ ਦੇ ਦੇਣ, ਤੇ ਇੱਕ ਅਸੀਂ ਜਿਹੜੀਆਂ ਨਾ ਜਿਹੜੇ ਨੇ ਐਕਸ ਸਰਵਿਸਮੈਨ ਅਸੀਂ ਉਹਨਾਂ ਦਾ ਰੱਖਿਆ। ਪੰਜ ਮੈਂਬਰ ਪਿੰਡ 'ਚ ਮੈਂਬਰ ਤੇ ਕੋਈ ਪ੍ਰੋਬਲਮ ਨਹੀਂ, ਜਾ ਕੇ ਧੜੇਬੰਦੀ ਖੜੀ ਹੁੰਦੀ ਹੈ ਸਰਪੰਚ ਤੇ। ਜੇ ਪੰਜ ਮੈਂਬਰ ਸਰਬਸੰਮਤੀ ਨਾਲ ਨਿਕਲ ਗਏ, ਪਝੱਤਰ ਪਰਸੈਂਟ ਜਿਹੜੀ ਇਲੈਕਟੋਰਲ ਹੈ, ਜਿਹੜੀਆਂ ਵੋਟਾਂ ਨੇ ਉਹ ਤਾਂ ਇੱਕ ਪਾਸੇ ਨਿਕਲ ਗਈਆਂ, ਇਲੈਕਸ਼ਨ ਹੋਊਗੀ ਕਿਵੇਂ? ਸਰਬਸੰਮਤੀ ਆਟੋਮੈਟਿਕਲੀ ਹੋ ਜੂਗੀ ਸਰਪੰਚ ਦੇ। ਇਹ
ਹੁਣ ਹੁਣ ਇਹ ਚੀਜ਼ਾਂ ਨੇ, ਜੇ ਹੁਣ ਵੋਟਾਂ ਆਉਂਦੀਆਂ ਨੇ ਸਰਪੰਚੀ ਦੀਆਂ, ਵੋਟਾਂ ਪੈਂਦੀਆਂ ਨੇ, ਉਹ ਥਰੂ ਦੀ ਸਰਕਾਰ ਪੈਣਗੀਆਂ ਕਿ ਜਿਸ ਤਰੀਕੇ ਨਾਲ ਕਿ ਲੋਕ ਆਪ ਹੀ ਸਰਬਸੰਮਤੀ ਨਾਲ ਚੁਣਨਗੇ, ਸਾਡਾ ਸਰਪੰਚ ਆਏ, ਇਹਦੇ ਕਾਗਜ਼ ਭੇਜ ਦਿਓ ਸਰਕਾਰ ਕੋਲ ਤੇ ਇਹ ਸਾਡਾ ਸਰਪੰਚ।
ਮੈਂ ਤੁਹਾਨੂੰ ਦੱਸਦਾ ਜੀ ਕਿ ਉਹਦੇ ਵਿੱਚ ਨਾ ਇਹ ਦੋਵੇਂ ਕੰਮ ਦੋਵੇਂ ਕੰਮ ਹੋ ਜਾਣਗੇ, ਸਰਬਸੰਮਤੀ ਵੀ ਹੋ ਜੂਗੀ। ਜੇ ਕਿਸੇ ਥਾਂ ਤੇ ਫਰਜ਼ ਕਰ ਲਓ ਵੀ ਐਡਾ ਕੁ ਅੜਿਆ ਹੋਇਆ ਸਰਕਾਰ ਨੇ, ਅਗਲੇ ਨੇ ਜਿਹੜੀਆਂ ਨਾ ਕਿਸੇ ਮਤਲਬ ਜਿਹੜੀ ਹੈ ਨਾ ਆਪਦਾ ਮਤਲਬ ਚੁੱਕਣਾ ਤੇ ਹੈ ਕੋਈ ਬੰਦਾ, ਅਗਲਾ ਕਹਿੰਦਾ ਮੈਂ ਤਾਂ ਸਰਪੰਚ ਖੜਨਾ ਹੀ ਖੜਨਾ, ਉਹਦੇ ਨਾਲ ਇਹੀ ਹੋਊਗੀ ਜਿਹੜੀ ਦੂਜੇ ਕੈਂਡੀਡੇਟ ਨਾਲ ਜਿਹੜੀ ਜਿਹੜੀਆਂ ਪਾਰਟੀਆਂ ਨਾਲ ਹੋਣ ਡਈ ਹੈ। ਅਸੀਂ ਇਹ ਗੱਲ ਕਹਿਤੀ ਕਿ ਪਿੰਡ ਦਾ ਜਿਹੜਾ ਬੰਦਾ ਕਿਸੇ ਪਾਰਟੀ ਦੇ ਨਾਂ ਤੇ ਸਰਪੰਚ ਬਣਨਾ ਚਾਹੁੰਦਾ ਉਹਨੂੰ ਬਿਲਕੁਲ ਨਾ ਬਣਨ ਦਿਓ। ਸਰਬ ਸਾਂਝਾ ਸਰਪੰਚ ਬਣੇ, ਪੰਚਾਇਤ ਬਣਾਵੇ, ਲਿਫਾਫੇ ਚੋਂ ਨਾ ਨਿਕਲੇ ਵੀ ਕਾਂਗਰਸ ਦਾ ਐਮਐਲਏ ਕੱਢ ਕੇ ਭੇਜ ਦੇ, ਵਜ਼ੀਰ ਕੱਢ ਕੇ ਭੇਜ ਦੇ ਵੀ ਆਹ ਠੀਕ ਹੈ ਜੀ ਫਲਾਣੇ ਨੂੰ ਸਰਬਸੰਮਤੀ ਕਰ ਦਿਓ, ਉਹ ਤਾਂ ਨਾ ਸਰਬਸੰਮਤੀ ਕਰੋ। ਸਰਬਸੰਮਤੀ ਕਰੋ ਜਿਹੜੇ ਪਿੰਡ 'ਚ ਜਿਹੜੇ ਸੱਚੇ ਸੁੱਚੇ ਬੀਬੀਆਂ ਧੀਆਂ ਭੈਣਾਂ ਜਿਹੜੇ ਨੇ ਜਿਹੜੇ ਜਿਹੜੇ ਨੇ ਸੱਚ ਨੂੰ ਸੱਚ ਕਹਿਣ ਦੀ, ਜਿਹੜੀ ਇਹਨਾਂ ਝੂਠ ਨੂੰ ਝੂਠ ਕਹਿਣ ਦੀ ਤਾਕਤ ਰੱਖਦੇ ਨੇ, ਉਹਨਾਂ ਦੇ ਸਰਬਸੰਮਤੀ ਕਰੋ, ਸਰਬਸੰਮਤੀ ਹੋ ਜੂਗੀ। ਸਰਬਸੰਮਤੀ ਹੋਣ ਦਾ ਮੁੱਢ ਇਹ ਹੈ ਕਿ ਪੰਜ ਮੈਂਬਰ ਪਹਿਲਾਂ ਹੀ ਨਿਕਲ ਜਾਣ, ਜਿਹੜੀਆਂ ਹਾਲੇ ਇਲੈਕਸ਼ਨ ਡਿਕਲੇਅਰ ਨਹੀਂ ਹੋਈਆਂ, ਹੁਣ ਤੋਂ ਫੈਸਲਾ ਕਰ ਲਓ ਕਿ ਆਹ ਦੋ ਬੀਬੀਆਂ ਨੇ, ਬੀਬੀਆਂ ਬਹਿ ਗਈਆਂ ਵੀ ਅਸੀਂ ਤਾਂ ਆਹ ਦੋ ਆਪਣੀਆਂ ਭਾਈ ਪੰਚ ਦਿੱਤੀਆਂ ਸਰਬਸੰਮਤੀ ਨਾਲ, ਮੁੰਡਿਆਂ ਨੇ ਬਹਿ ਗਏ ਵੀ ਆਹ ਅਸੀਂ ਆਪਣੇ ਦੋ ਪੰਚ ਦਿੱਤੇ, ਜਿਹੜੇ ਐਕਸ ਸਰਵਿਸਮੈਨ ਨੇ ਤੇ ਜਿਹੜੇ ਮੁਲਾਜ਼ਮ ਨੇ, ਜਿਹੜੇ ਸਿਵਲ ਦੇ ਨੇ ਜਾਂ ਫੌਜੀ ਨੇ, ਉਹ ਕਰਕੇ ਪੰਜ ਮੈਂਬਰ ਨਿਕਲ ਜਾਣਗੇ। ਜਿਸ ਪਿੰਡ 'ਚ ਪੰਜ ਮੈਂਬਰ ਸਰਬਸੰਮਤੀ ਨਾਲ ਨਿਕਲ ਗਏ ਉਹਦੀ ਇਲੈਕਸ਼ਨ ਹੋ ਹੀ ਨਹੀਂ ਸਕਦੀ, ਮੈਂ ਲਿਖ ਕੇ ਦੇ ਦੇਣਾ, ਕਿਉਂਕਿ ਧੜਾ ਨਹੀਂ ਬਣਨਾ। ਅੱਛਾ, ਜੇ ਉੱਥੇ ਫੇਰ ਵੀ ਕੋਈ ਵੇਰ ਕੇ ਖਲੋਂਦਾ ਤੇ ਉਹਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਉਹ ਹਾਰ ਜੂਗਾ, ਉਹਨੂੰ ਹਰਾ ਦਿਓ, ਧੜੇਬੰਦੀ ਨੂੰ ਹਰਾ ਦਿਓ। ਅਸੀਂ ਦੋਵੇਂ ਗੱਲਾਂ ਕੀਤੀਆਂ, ਸਰਬਸੰਮਤੀ ਕਰੋ ਤੇ ਧੜੇ ਸਿਆਸੀ ਧੜੇਬੰਦੀ ਨੂੰ ਹਰਾ ਦਿਓ। ਜੇ ਅੜ ਕੇ ਅਗਲਾ ਕਹਿੰਦਾ ਵੀ ਨਹੀਂ ਮੈਂ ਤਾਂ ਇਕੱਲਾ ਹੀ ਅੜ ਜਾਂਦਾ ਵੀ ਨਹੀਂ ਮੈਂ ਤਾਂ ਜਿਹੜੀ ਆ ਕਰਨਾ, ਤੇ ਉਹਨੂੰ ਕਹਿ ਵੀ ਲੜ ਲਾ ਫਿਰ ਜਿਹੜੀ ਆ ਪੰਚਾਇਤ ਦੇ ਸਾਹਮਣੇ, ਜਿਹੜੀ ਜੇ ਸਰਬ ਸਹਿਮਤੀ ਦੇ ਸਾਹਮਣੇ ਕਿਸੇ ਨੇ ਅੜਨਾ ਤੇ ਉਹਨੂੰ ਉੱਥੇ ਹਰਾ ਦਿਓ ਤੇ ਪਿੰਡਾਂ ਨੂੰ ਬਚਾ ਲਓ। ਇਹਦੇ ਨਾਲ ਫਾਇਦੇ ਕੀ ਹੋਣਗੇ? ਦੇਖੋ, ਮੈਂ ਵੱਡੀ ਗੱਲ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਜਸਟਿਸ ਰਣਜੀਤ ਸਿੰਘ ਨੇ ਜੀ ਨੇ ਆਪਣੀ ਰਿਪੋਰਟ 'ਚ ਲਿਖਿਆ ਕਿ ਅਸੀਂ ਇਹਦੇ 'ਚ ਤਾਂ ਜਿਹੜੇ ਨੇ ਨਾ ਜਿਹੜੇ ਉਹਨਾਂ ਨੂੰ ਨਾਮਜ਼ਦ ਕਰ ਸਕਦੇ ਹਾਂ ਜਿਹੜੇ ਜਿਹੜੇ ਦੋਸ਼ੀ ਨੇ, ਪਰ ਬੇਅਦਬੀਆਂ ਨਹੀਂ ਰੋਕ ਸਕਦੇ। ਬੇਅਦਬੀਆਂ ਰੋਕਣਗੀਆਂ ਜੇ ਪਹਿਰੇ ਲੱਗਣਗੇ ਤਾਂ ਪਹਿਰੇ ਕੋਲ ਆਉਣ ਨੂੰ ਤਿਆਰ ਨਹੀਂਗਾ। ਜੇ ਇਸ ਤਰ੍ਹਾਂ ਪੰਚਾਇਤਾਂ ਬਣਨਗੀਆਂ, ਜ਼ਿੰਮੇਵਾਰੀ ਹੋਊਗੀ, ਗੁਰੂ ਨੂੰ ਸਮਰਪਿਤ ਹੋਣਗੇ, ਫੈਸਲੇ ਕਿੱਥੇ ਹੋਣੇ ਨੇ? ਗਰਾਊਂਡ 'ਚ ਬਹਿ ਕੇ ਥੋੜ੍ਹੀ ਹੋਣੇ ਨੇ, ਮਤਲਬ ਜਿਹੜਾ ਹੈਗਾ ਮਹਾਰਾਜ ਦੇ ਦਰਬਾਰ 'ਚ ਹੀ ਹੋਣੇ ਨੇ। ਉਹਦੇ ਨਾਲ ਮਹਾਰਾਜ ਦਾ ਅਦਬ, ਤੇ ਮਹਾਰਾਜ ਦਾ ਜਿਹੜੀ ਹੈ ਨਾ, ਮਹਾਰਾਜ ਦੇ ਪਹਿਰੇ, ਬੇਅਦਬੀਆਂ ਰੁਕ ਜਾਣਗੀਆਂ, ਨਸ਼ੇ ਰੁਕ ਜਾਣਗੇ, ਬਦਫੈਲੀਆਂ ਰੁਕ ਜਾਣਗੀਆਂ, ਇਸ ਧੜੇਬੰਦੀ ਕਰਕੇ ਜਿਹੜੀਆਂ ਲੜਾਈਆਂ ਤੇ ਕਤਲ ਰੁਕ ਜਾਣਗੇ, ਸਮਝਦੇ ਕਿ ਨਹੀਂ? ਪਿੰਡ ਦਾ ਜਿਹੜਾ, ਅੱਛਾ ਫਿਰ ਉਦੋਂ ਅੱਗੇ ਕੀ ਗੱਲ ਹੈ ਕਿ ਉਹਦੇ ਨਾਲ ਕੋਆਪਰੇਟਿਵ ਸਿਸਟਮ ਜਿਹੜਾ, ਕਿਉਂਕਿ ਹੁਣ ਤਾਂ ਸਾਡਾ ਭਰਾਤਰੀ, ਹੁਣ ਤਾਂ ਅਸੀਂ ਇੱਕ ਦੂਜੇ ਦੇ ਕਲੇਸ਼, ਅਸੀਂ ਤਾਂ ਕਹਿੰਦੇ ਵੀ ਫਲਾਨੇ ਨੂੰ ਉਹਨੂੰ ਸੱਟਣਾ ਕਿਵੇਂ ਹੈ, ਸਮਝਦੇ ਕਿ ਨਹੀਂ? ਵੀ ਜੇ ਮੈਨੂੰ ਜਿਹੜੀ ਆ ਵੀ ਮਤਲਬ ਜੇ ਮੈਂ ਕਾਣਾ ਹੁੰਦਾ ਤੇ ਮੇਰਾ ਜਿਹੜਾ ਗੁਆਂਢੀ ਅੰਨ੍ਹਾ ਹੋ ਜੇ। ਉਹਦੇ ਨਾਲ ਕੀ ਹੋਊਗਾ ਕਿ ਜਿਹੜੀ ਆ ਕੋਆਪਰੇਟਿਵ ਸਿਸਟਮ ਜਿਹੜਾ ਉਹਨੂੰ ਬੜਾਵਾ ਮਿਲੂਗਾ, ਕਿਉਂਕਿ ਆਪਸ 'ਚ ਜਿਹੜੀ ਹੈ ਨਾ ਉਹ ਜਿਹੜਾ ਜਿਹੜਾ ਭਾਈਚਾਰਾ ਵਧੂਗਾ ਔਰ ਉਹਦੇ ਨਾਲ ਪਿੰਡਾਂ ਦੀ ਜਿਹੜੀ ਹੈ ਉਹ ਇਕੋਨਮੀ ਵੀ ਇੰਪਰੂਵ ਹੋਊਗੀ। ਹਾਂਜੀ, ਤੇ ਇਹ ਸਾਰਾ ਪ੍ਰੋਗਰਾਮ ਹੈ, ਇੰਨੇ ਇਹਦੇ ਫਾਇਦੇ ਨੇ। ਤੇ ਕੋਈ ਵੀ ਆ ਜਿਹੜੀਆਂ ਨੇ ਧੜੇਬੰਦੀ ਕਰਕੇ ਅਗਲੇ ਜਿਹੜੀਆਂ ਨੇ ਗ੍ਰਾਂਟਾਂ ਖਾਣ ਡਏ ਨੇ, ਕੋਈ ਗ੍ਰਾਂਟਾਂ ਖਾ ਨਹੀਂ ਸਕੂਗਾ। ਇਦੋਂ ਵੱਡੀ ਗੱਲ ਅੱਗੇ ਕੀ ਗੱਲ ਆਊਗੀ ਕਿ ਜਿਹੜੇ ਸਾਡੇ ਨੌਜਵਾਨ ਜਿਹੜੇ ਬੇਦਿਲ ਹੋ ਕੇ ਇੱਥੋਂ ਇਸ ਵੇਲੇ ਜਿਹੜੀ ਮਾਈਗ੍ਰੇਸ਼ਨ ਤੇ ਗਏ, ਬਾਹਰਲੇ ਮੁਲਕਾਂ ਜਾਣ ਡਏ ਨੇ, ਰਿਵਰਸ ਮਾਈਗ੍ਰੇਸ਼ਨ ਹੋਊਗੀ ਇਹਦੇ ਨਾਲ, ਕਿਉਂਕਿ ਉਹਨਾਂ ਨੂੰ ਲੱਗੂਗਾ ਵੀ ਅਸੀਂ ਇਹ ਉਹਨਾਂ ਦਾ ਜਿਵੇਂ ਪ੍ਰੀ ਮੈਡੀਕਲ ਤੋਂ ਕਰਕੇ ਤੇ ਫਿਰ ਉਹਨੂੰ ਦਾਖਲਾ ਮਿਲਦਾ ਨਾ ਜੀ ਡਾਕਟਰੀ 'ਚ। ਜਿਹੜੇ ਪਿੰਡਾਂ 'ਚ ਜਿਨ੍ਹਾਂ ਨੇ ਪੰਚੀ ਸਰਬਸੰਮਤੀ ਨਾਲ ਜਿਨ੍ਹਾਂ ਨੇ ਕਰਕੇ ਪਿੰਡ ਦੀ ਸੇਵਾ ਕਰਕੇ ਵੇਖ ਲਈ, ਉਹ ਬੰਦੇ ਐਲੀਜੀਬਲ ਹੋਣਗੇ। ਲੋਕਾਂ ਨਾਲ ਧੋਖਾ ਨਹੀਂ ਹੋਊਗਾ। ਉਹ ਕਿਵੇਂ? ਹੁਣ ਦਿੱਲੀ ਵਾਲਿਆਂ ਨੇ ਕਿਹਾ ਬੜੇ ਇਮਾਨਦਾਰ ਨੇ, ਬੜੇ ਇਮਾਨਦਾਰ ਨੇ, ਨਿਕਲੇ ਨਖਿੱਧ। ਜਿਹੜਾ ਪਿੰਡ 'ਚ ਇੱਕ ਵਾਰੀ ਸਰਬਸੰਮਤੀ ਨਾਲ ਪੰਚ ਜਾਂ ਸਰਪੰਚ ਰਹਿ ਗਿਆ, ਉਹਦੇ ਕਿਰਦਾਰ ਦਾ ਤਾਂ ਲੋਕਾਂ ਨੂੰ ਪਤਾ ਲੱਗਾ, ਧੋਖਾ ਤਾਂ ਕੋਈ ਨਹੀਂ ਨਾ ਜੀ ਉਹਦੇ 'ਚ। ਉਹਨੂੰ ਐਮਐਲਏ 'ਚ ਫਰਜ਼ ਕਰ ਕਿ ਅਗਲਾ ਕਹਿੰਦਾ ਯਾਰ ਫਲਾਣੇ ਪਿੰਡ ਦਾ ਪੰਚ ਸਰਪੰਚ ਸੀਗਾ, ਇਹਨੇ ਬੜਾ ਸੋਹਣਾ ਕੰਮ ਕੀਤਾ। ਉਹਨਾਂ ਲਈ ਇੱਕ ਨਰਸਰੀ, ਇੱਕ ਸਕੂਲ, ਇੱਕ ਪ੍ਰੀ ਟ੍ਰੇਨਿੰਗ, ਸਮਝਦਾ ਕਿ ਨਹੀਂ, ਪਿੰਡਾਂ 'ਚੋਂ। ਸਾਡਾ ਮੁੱਦਾ ਕੀ ਹੈ? ਅਸੀਂ ਤਾਂ ਮਤਲਬ ਜਿਹੜੀ ਹੈ ਨਾ ਨਦੀ ਕਿਨਾਰੇ ਵਾਲੀ ਗੱਲ ਹੈ, ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਤਾਕਤ ਹੈ ਇਹ ਨੌਜਵਾਨ ਡਿਜ਼ਰਵ ਕਰਦੇ ਨੇ, ਕਿਉਂਕਿ ਇਸ ਵੇਲੇ ਸਾਰਾ ਕੁਛ ਇਹ ਕਰਨ ਡਏ ਨੇ, ਸਾਰੀਆਂ ਲੜਾਈਆਂ ਇਹ ਜਿੱਤ ਕੇ ਦੇਣ ਡਏ ਨੇ। ਜਿਵੇਂ ਲੋਕੀ ਆਪ ਹੁਦਰੇ 'ਚ ਨਹੀਂ, ਆਪ ਹੁਦਰੇ 'ਚ ਧੋਖਾ ਹੋ ਸਕਦਾ, ਸਮਝਦੇ ਕਿ ਨਹੀਂ, ਕਿ ਲੋਕਾਂ ਦੇ ਪਰਤਿਆਏ ਵੇ, ਲੋਕਾਂ ਦੇ ਸੱਚੇ ਸੁੱਚੇ, ਲੋਕਾਂ ਦੇ ਜਿਹੜਾ ਹੈਗਾ ਉਹਨਾਂ ਵਾਸਤੇ ਖੜ੍ਹਨ ਵਾਲੇ ਨੌਜਵਾਨ ਇਹਦੇ ਨਾਲ ਸਿਆਸੀ ਪਿੜ 'ਚ ਵੀ ਅੱਗੇ ਆਉਣਗੇ, ਸੱਚ ਦੀ ਸਿਆਸਤ ਹੋਊਗੀ, ਸੱਚ ਦਾ ਪਿੜ ਸਜੂਗਾ। ਹਾਂਜੀ, ਤੇ ਜਿਹਦੇ ਕਰਕੇ ਪੰਜਾਬ ਉਜੜਨੋਂ ਵੀ ਬਚ ਜੂਗਾ, ਪੰਜਾਬ ਨਸ਼ਿਆਂ ਤੋਂ ਵੀ ਬਚ ਜੂਗਾ। ਸੋ ਇਹ ਸਾਡੀਆਂ ਬੇਨਤੀਆਂ ਨੇ, ਇਹ ਜੇ ਸੰਗਤ ਨੇ ਪ੍ਰਵਾਨ ਕਰ ਲਈਆਂ। ਸੋਸ਼ਲ ਮੀਡੀਆ ਇਸ ਵੇਲੇ ਜਿਵੇਂ ਜੱਜ ਸਾਹਿਬ ਨੇ ਜੱਜ ਸਾਹਿਬ ਨੇ ਕਿਹਾ, ਹਰ ਥਾਂ ਤੇ ਸਾਨੂੰ ਜਾਣ ਦੀ ਲੋੜ ਨਹੀਂ ਹੈ, ਹਰ ਇੱਕ ਦੇ ਕੋਲ ਮੋਬਾਈਲ ਹੈ। ਜਿਵੇਂ ਫਰਜ਼ ਕਰ ਲਓ ਜਿਵੇਂ ਹੁਣ ਆਹ ਤੁਹਾਡੀ ਹੈ, ਫਰਜ਼ ਕਰ ਲਓ if it gets viral, ਸਮਝਦੇ ਕਿ ਨਹੀਂ, ਤੇ ਸਾਡਾ ਅੱਧੇ ਨਾਲੋਂ ਵੱਧ ਤਾਂ ਸਾਡਾ ਕੰਮ ਹੋ ਜਾਣਾ।
ਬਹੁਤ ਸ਼ੁਕਰੀਆ।
Thank.
Randhawa ਸਾਹਿਬ ਸਾਡੇ ਨਾਲ ਸੀਗੇ। ਜਿਸ ਤਰੀਕੇ ਨਾਲ ਰੋਡ ਮੈਪ ਤਿਆਰ ਕਰਨ ਦੀ ਕੋਸ਼ਿਸ਼ ਹੈ ਕਿ ਨੌਜਵਾਨ ਅੱਗੇ ਆਉਣ, ਕਿਉਂਕਿ ਜੇ ਤੁਹਾਡੀ ਯੂਨਿਟੀ ਤਕੜੀ ਹੋਏਗੀ, ਤੁਸੀਂ ਅਵੇਅਰ ਹੋਵੋਗੇ, ਜਿਹੜੀਆਂ ਸਰਕਾਰਾਂ ਨੇ ਤੁਹਾਡੇ ਪਿੱਛੇ ਪਿੱਛੇ ਭੱਜੀਆਂ ਫਿਰਨਗੀਆਂ। ਖਾਸ ਤੌਰ ਤੇ ਜੋ ਵੀ ਤੁਹਾਡੇ ਪਿੰਡ ਦੇ ਵਿੱਚ ਹੋ ਰਿਹਾ ਉਹਨੂੰ ਸੁਧਾਰਿਆ ਜਾ ਸਕੇ ਤਾਂ ਪਿੰਡ ਦਾ ਸੁਧਾਰ ਹੋ ਸਕੇ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਨਾਲ ਕੰਮ ਕਰਦੀ ਹੈ ਜਥੇਬੰਦੀ, ਕਿਸ ਤਰੀਕੇ ਨਾਲ ਲੋਕਾਂ ਨੂੰ ਆਪਣੇ ਨਾਲ ਜੋੜਦੀ ਹੈ, ਇਹ ਵੀ ਦੇਖਣਾ ਆਏਗਾ। ਖਾਸ ਤੌਰ ਤੇ ਇਹਨਾਂ ਦਾ ਇਹ ਟਾਰਗੇਟ ਵੀ ਹੈਗਾ ਕਿ ਬੇਅਦਬੀ ਜਿਹੜੀਆਂ ਹੋ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾ ਸਕੇ, ਕਿਸੇ ਵੀ ਧਰਮ ਨਾਲ ਜੁੜੀਆਂ ਹੋਈਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗੀ ਸੀ ਜਗਮੀਤ, ਧੰਨਵਾਦ।